ਅੱਜ ਦਾ ਜਿਹੜਾ True crime case ਆ, ਉਹ ਆ ਐਨਲੀ ਦਾ, ਜਿਹਦੀ ਬਾਡੀ ਸੀਗੀ ਉਹਦੇ ਵਿਆਹ ਵਾਲੇ ਦਿਨ ਦੀਵਾਰ 'ਚ ਚਿਣੀ ਹੋਈ ਮਿਲੀ। ਕੈਲੀਫੋਰਨੀਆ ਦੀ ਰਹਿਣ ਵਾਲੀ ਚੌਵੀ ਸਾਲਾਂ ਦੀ ਇੱਕ ਲੜਕੀ ਜਿਹਦਾ ਨਾਮ ਸੀਗਾ ਐਨਲੀ, ਪੜ੍ਹਾਈ 'ਚੋਂ ਇੰਨੀ ਇੰਟੈਲੀਜੈਂਟ ਸੀ ਕਿ ਆਪਣੇ ਸਕੂਲ ਦੇ ਵਿੱਚ ਉਹਨੂੰ ਸੈਕਿੰਡ ਆਇਨਸਟਾਈਨ ਦੇ ਨਾਮ ਤੋਂ ਬੁਲਾਇਆ ਜਾਂਦਾ ਸੀਗਾ। ਅੱਗੇ ਚੱਲ ਕੇ ਐਨੀ ਇੱਕ ਸਾਇੰਟਿਸਟ ਬਣਨਾ ਚਾਹੁੰਦੀ ਸੀਗੀ। ਉਹ ਕੈਂਸਰ ਤੇ ਮਸਕੂਲਰ ਡਿਸਟ੍ਰੋਫੀ ਵਰਗੀਆਂ ਗੰਭੀਰ ਬਿਮਾਰੀਆਂ ਦਾ ਇਲਾਜ ਲੱਭਣਾ ਚਾਹੁੰਦੀ ਸੀਗੀ। ਇਸੇ ਲਈ ਸੈੱਲ ਡਿਵੈਲਪਮੈਂਟ ਬਾਇਓਲੋਜੀ 'ਚ ਉਹਨੇ ਆਪਣੀ ਗ੍ਰੈਜੂਏਸ਼ਨ ਦੀ ਡਿਗਰੀ ਦੇ ਲਈ ਐਨੀ ਨੇ ਸਕਾਲਰਸ਼ਿਪ ਦੇ ਨਾਲ ਯੂਨੀਵਰਸਿਟੀ ਆਫ ਰਜਿਸਟਰ 'ਚ ਐਡਮਿਸ਼ਨ ਲਿਆ। ਯੂਨੀਵਰਸਿਟੀ ਦੇ ਦੌਰਾਨ ਉਹਦੀ ਮੁਲਾਕਾਤ ਹੈ ਜਿਹੜੀ ਇੱਕ ਲੜਕੇ ਦੇ ਨਾਲ ਹੁੰਦੀ ਹੈ ਜਿਹਦਾ ਨਾਮ ਸੀਗਾ ਜੋਨਾਥਨ ਵਿਡੋਜ਼। ਐਨੀ ਤੇ ਜੋਨਾਥਨ ਸੀਗਾ ਜਿਹੜੇ ਕੁਝ ਹੀ ਟਾਈਮ 'ਚ ਬਹੁਤ ਵਧੀਆ ਦੋਸਤ ਬਣ ਗਏ ਤੇ ਜਲਦ ਹੀ ਇਹਨਾਂ ਦੀ ਦੋਸਤੀ ਸੀਗੀ ਜਿਹੜੀ ਉਹ ਪਿਆਰ 'ਚ ਬਦਲ ਜਾਂਦੀ ਹੈ ਤੇ ਦੋਵੇਂ ਇੱਕ ਦੂਸਰੇ ਦੇ ਨਾਲ ਵਿਆਹ ਕਰਵਾਉਣ ਦਾ ਫੈਸਲਾ ਲੈ ਲੈਂਦੇ ਆ। ਇਸੇ ਲਈ ਇਹਨਾਂ ਦੋਨਾਂ ਦੀ ਇਹ ਜਿਹੜੀ ਇਸੇ ਦੌਰਾਨ ਹੀ ਜਿਹੜੀ ਹੈ ਵਿਆਹ ਦੀ ਡੇਟ ਵੀ ਫਿਕਸ ਹੋ ਜਾਂਦੀ ਹੈ, ਤੇਰਾਂ ਸਤੰਬਰ ਦੋ ਹਜ਼ਾਰ ਨੌ। ਪਰ ਕੀ ਹੁੰਦਾ ਐਵੇਂ ਦਾ ਕਿ ਜਿਹੜਾ ਲੋਕਾਂ ਨੂੰ ਇਹਨਾਂ ਦੀ ਵਿਆਹ ਵਾਲੇ ਦਿਨ ਇਹਨਾਂ ਦੇ ਪਰਿਵਾਰ ਵਾਲਿਆਂ ਨੂੰ, ਰਿਸ਼ਤੇਦਾਰਾਂ ਨੂੰ ਇਹਨਾਂ ਦੇ ਅੰਤਮ ਸੰਸਕਾਰ ਤੇ ਜਾਣਾ ਪਿਆ। ਕਹਾਣੀ 'ਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਹਾਨੂੰ ਐਵੇਂ ਦੀਆਂ ਕ੍ਰਾਈਮ ਸਟੋਰੀਜ਼ ਪਸੰਦ ਆ ਤੇ ਤੁਹਾਨੂੰ ਰਿਕੁਐਸਟ ਆ ਕਿ ਤੁਸੀਂ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਹੁਣ ਵਧਦੇ ਹਾਂ ਅੱਜ ਦੀ ਕਹਾਣੀ ਵੱਲ। ਗ੍ਰੈਜੂਏਸ਼ਨ ਤੋਂ ਬਾਅਦ ਐਨੀ ਤੇ ਜੋਨਾਥਨ ਇੱਕ ਦੂਸਰੇ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀਗੇ, ਪਰ ਆਪਣਾ ਕਰੀਅਰ ਬਣਾਉਣ ਦੇ ਲਈ ਉਹਨਾਂ ਨੂੰ ਅੱਗੇ ਦੀ ਪੜ੍ਹਾਈ ਤਾਂ ਕਰਨੀ ਹੀ ਪੈਣੀ ਸੀ। ਇਸੇ ਲਈ ਵਿਆਹ ਦੀ ਡੇਟ ਤਾਂ ਫਿਕਸ ਹੁੰਦੀ ਹੈ, ਪਰ ਐਨੀ ਤੇ ਜੋਨਾਥਨ ਨੇ ਅੱਗੇ ਦੀ ਪੜ੍ਹਾਈ ਦੇ ਲਈ ਅਲੱਗ-ਅਲੱਗ ਯੂਨੀਵਰਸਿਟੀਆਂ 'ਚ ਐਡਮਿਸ਼ਨ ਲੈ ਲਿਆ। ਜੋਨਾਥਨ ਨੂੰ ਹੈ ਜਿਹੜੀ ਉਹ ਐਡਮਿਸ਼ਨ ਮਿਲਿਆ ਕੋਲੰਬੀਆ ਯੂਨੀਵਰਸਿਟੀ 'ਚ ਤੇ ਐਨੀ ਨੂੰ ਸੀਗਾ ਜਿਹੜਾ ਉਹ ਯੇਲ ਯੂਨੀਵਰਸਿਟੀ 'ਚ ਐਡਮਿਸ਼ਨ ਮਿਲਿਆ। ਯੇਲ ਯੂਨੀਵਰਸਿਟੀ ਹੈ ਜਿਹੜੀ ਉਹ ਇੰਨੀ ਵੱਡੀ ਹੈ, ਤੁਸੀਂ ਇਸ ਗੱਲ ਦਾ ਅੰਦਾਜ਼ਾ ਇੱਥੋਂ ਲਾ ਸਕਦੇ ਹੋ ਕਿ ਉਸ ਯੂਨੀਵਰਸਿਟੀ ਦਾ ਜਿਹੜਾ ਆ ਖੁਦ ਦਾ ਇੱਕ ਪੁਲਿਸ ਡਿਪਾਰਟਮੈਂਟ ਆ, ਪੁਲਿਸ ਫੋਰਸ ਆ ਤੇ ਉੱਥੇ ਪੁਲਿਸ ਦੇ ਕੋਲ ਹੈ ਜਿਹੜਾ ਪੈਟਰੋਲਿੰਗਸ ਦੇ ਲਈ ਹੈ ਜਿਹੜੀਆਂ ਉਹ ਕਾਰਸ ਵੀ ਹੈਗੀਆਂ ਆ। ਸੱਤ ਸਤੰਬਰ ਦੋ ਹਜ਼ਾਰ ਨੌ ਨੂੰ, ਹੁਣ ਇਹਨਾਂ ਦੇ ਵਿਆਹ 'ਚ ਸਿਰਫ ਪੰਜ ਦਿਨ ਬਾਕੀ ਸੀਗੇ, ਐਨੀ ਆਪਣੇ ਦੋਸਤ ਨੂੰ ਹੈ ਜਿਹੜਾ ਕਾਲ ਕਰਦੀ ਹੈ ਤਾਂ ਉਹਨੂੰ ਦੱਸਦੀ ਹੈ ਕਿ ਉਹ ਕਿੰਨੀ ਐਕਸਾਈਟਿਡ ਆ ਵਿਆਹ ਨੂੰ ਲੈ ਕੇ ਤੇ ਰੋਜ਼ਾਨਾ ਉਹ ਇੰਟਰਨੈਟ ਤੇ ਚੈੱਕ ਕਰਦੀ ਹੈ ਕਿ ਉਹਦੇ ਵਿਆਹ ਵਾਲੇ ਦਿਨ ਮੌਸਮ ਕਿਵੇਂ ਦਾ ਰਹੇਗਾ। ਪਰ ਉਹ ਦੱਸਦੀ ਹੈ ਕਿ ਨਾਲੇ ਨਾਲ ਉਹ ਕਾਫੀ ਨਰਵਸ ਵੀ ਹੈਗੀ ਹੈ, ਕਿਉਂਕਿ ਉਹਨੂੰ ਕਿਤੇ ਨਾ ਕਿਤੇ ਐਂ ਲੱਗਦਾ ਕਿ ਕਿਤੇ ਉਹਨੇ ਫੈਸਲਾ ਇਹ ਜਲਦੀ ਵਿੱਚ ਤਾਂ ਨਹੀਂ ਲੈ ਲਿਆ। ਤਾਂ ਫਿਰ ਅੱਗੋਂ ਉਹਦੀ ਦੋਸਤ ਉਹਨੂੰ ਸਮਝਾਉਂਦੀ ਹੈ ਕਿ ਇਹ ਬਿਲਕੁਲ ਨਾਰਮਲ ਆ, ਵਿਆਹ ਤੋਂ ਪਹਿਲਾਂ ਇਹ ਥੋੜ੍ਹੀ ਬਹੁਤੀ ਘਬਰਾਹਟ, ਐਨਜ਼ਾਇਟੀ ਤਾਂ ਹੁੰਦੀ ਹੀ ਹੁੰਦੀ ਹੈ, ਇਹ ਸਭ ਨਾਰਮਲ ਆ, ਤੂੰ ਇੰਨੀ ਟੈਨਸ਼ਨ ਨਾ ਲੈ। ਇਸ ਤੋਂ ਬਾਅਦ ਇਹ ਜਿਹੜਾ ਉਹ ਦੋਨੋਂ ਜਣੀਆਂ ਉਹ ਨਾਰਮਲ ਗੱਲਬਾਤ ਕਰਦੀਆਂ ਆ ਤੇ ਫੋਨ ਕੱਟ ਜਾਂਦਾ ਆ। ਅਗਲੇ ਦਿਨ ਅੱਠ ਸਤੰਬਰ ਦੋ ਹਜ਼ਾਰ ਨੌ ਨੂੰ ਐਨੀ ਹੈ ਜਿਹੜੀ ਉਹ ਸਵੇਰੇ ਸਵੇਰੇ ਜਲਦੀ ਉੱਠ ਕੇ ਯੂਨੀਵਰਸਿਟੀ ਵੱਲ ਨਿਕਲ ਜਾਂਦੀ ਹੈ।
ਐਨੀ ਸਭ ਤੋਂ ਪਹਿਲਾਂ ਯੂਨੀਵਰਸਿਟੀ ਕੈਂਪਸ 'ਚ ਆਪਣੇ ਆਫਿਸ 'ਚ ਜਾਂਦੀ ਹੈ। ਦਸ ਵਜੇ ਤੱਕ ਐਨੀ ਉੱਥੇ ਕੰਮ ਕਰਦੀ ਹੈ। ਦਸ ਵਜੇ ਤੋਂ ਬਾਅਦ ਐਨੀ ਆਪਣੇ ਆਫਿਸ ਦੇ ਬਿਲਡਿੰਗ ਨੂੰ ਛੱਡ ਕੇ ਦੂਸਰੀ ਬਿਲਡਿੰਗ ਵੱਲ ਜਾਂਦੀ ਹੈ, ਜਿੱਥੇ ਐਨੀ ਦੀ ਜਿਹੜੀ ਰਿਸਰਚ ਲੈਬ ਹੁੰਦੀ ਹੈ। ਹੁਣ ਸਵੇਰ ਤੋਂ ਰਾਤ ਹੋ ਜਾਂਦੀ ਹੈ, ਰਾਤ ਦੇ ਨੌ ਵੱਜ ਜਾਂਦੇ ਹੈ, ਪਰ ਐਨੀ ਆਪਣੇ ਘਰ ਨਹੀਂ ਪਹੁੰਚਦੀ। ਐਨੀ ਦੀਆਂ ਜਿਹੜੀਆਂ ਰੂਮਮੇਟ ਸੀਗੀਆਂ, ਉਹ ਕਾਫੀ ਫਿਕਰਮੰਦ ਹੋ ਜਾਂਦੀਆਂ, ਕਿਉਂਕਿ ਐਨੀ ਸੀਗੀ ਜਿਹੜੀ ਹਮੇਸ਼ਾ ਟਾਈਮ ਤੇ ਘਰ ਪਹੁੰਚਦੀ ਸੀਗੀ। ਐਨੀ ਐਨੀ ਦੀ ਫਰੈਂਡ ਹੈ ਜਿਹੜੀ ਜੈਨੀਫਰ, ਉਹ ਦੱਸਦੀ ਹੈ ਕਿ ਅਗਰ ਮਜਬੂਰੀ 'ਚ ਕਦੀ ਐਨੀ ਆਉਣ 'ਚ ਲੇਟ ਹੋ ਜਾਂਦੀ, ਉਹਨੂੰ ਲੇਟ ਨਾਈਟ ਕਿਤੇ ਬਾਹਰ ਜਾਣਾ ਪੈਂਦਾ, ਤਾਂ ਉਹ ਹਮੇਸ਼ਾ ਆਪਣੀ ਫਰੈਂਡਸ ਨੂੰ ਕਾਲ ਕਰਕੇ ਕਿਸੇ ਇੱਕ ਨੂੰ ਬੁਲਾ ਲੈਂਦੀ ਸੀਗੀ। ਰਾਤ ਦੇ ਨੌ ਵੱਜ ਚੁੱਕੇ ਸੀਗੇ, ਐਨੀ ਦਾ ਕਿਤੇ ਵੀ ਕੋਈ ਅਤਾ ਪਤਾ ਨਹੀਂ ਚੱਲਦਾ। ਉਹਦੇ ਜਿਹੜੇ ਰੂਮਮੇਟਸ ਆ, ਉਹਨੂੰ ਲਗਾਤਾਰ ਕਾਲ ਕਰ ਰਹੇ ਸੀਗੇ, ਪਰ ਐਨੀ ਦੀ ਸਾਈਡ ਤੋਂ ਕੋਈ ਰਿਸਪੌਂਸ ਨਹੀਂ ਸੀ ਆ ਰਿਹਾ। ਐਨੀ ਦੀ ਮਿਸਿੰਗ ਕੰਪਲੇਂਟ ਮਿਲਦੇ ਹੀ ਪੁਲਿਸ ਹੈ ਜਿਹੜੀ ਉਹ ਯੂਨੀਵਰਸਿਟੀ ਪਹੁੰਚਦੀ ਹੈ। ਯੂਨੀਵਰਸਿਟੀ ਪਹੁੰਚ ਕੇ ਪੁਲਿਸ ਉਹਦੇ ਆਫਿਸ 'ਚ ਜਾਂਦੀ ਹੈ ਜਿੱਥੇ ਉਹ ਕੰਮ ਕਰਦੀ ਸੀ। ਉਹਦਾ ਉੱਥੇ ਪਰਸ, ਵਾਲਟ, ਫੋਨ, ਘਰ ਦੀਆਂ ਚਾਬੀਆਂ ਤੇ ਕਾਰਡਸ ਆ ਤੇ ਕੁਝ ਪੈਸੇ ਵੀ ਉਹਨਾਂ ਨੂੰ ਮਿਲਦੇ ਆ। ਇਹ ਸਾਰਾ ਸਮਾਨ ਐਨੀ ਦੇ ਆਫਿਸ 'ਚ ਵੇਖ ਕੇ ਪੁਲਿਸ ਦੀ ਚਿੰਤਾ ਸੀਗੀ ਹੋਰ ਵੀ ਵੱਧ ਜਾਂਦੀ ਹੈ, ਕਿਉਂਕਿ ਅਗਰ ਜਿਹੜੀ ਐਨੀ ਆ ਉਹ ਕਿਸੇ ਪਲੈਨਿੰਗ ਦੇ ਤਹਿਤ ਗਈ ਹੁੰਦੀ ਤਾਂ ਉਹ ਆਪਣੇ ਕਾਰਡਸ, ਫੋਨ ਤੇ ਪੈਸੇ ਜ਼ਰੂਰ ਨਾਲ ਲੈ ਕੇ ਜਾਂਦੀ। ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਕੈਂਪਸ 'ਚ ਲੱਗੀ ਹੈ ਜਿਹੜੇ ਸੀਸੀਟੀਵੀ ਕੈਮਰਾਜ਼ ਲੱਗੇ ਹੁੰਦੇ ਆ, ਉਹਨਾਂ ਦੀਆਂ ਫੋਟੋਆਂ ਕੱਢਦੀ ਹੈ ਤੇ ਫੁਟੇਜ ਤੋਂ ਪਤਾ ਚੱਲਦਾ ਆ ਕਿ ਐਨੀ ਹੈ ਜਿਹੜੀ ਉਹ ਦਸ ਵਜੇ ਤੱਕ ਆਪਣੇ ਆਫਿਸ 'ਚ ਹੀ ਸੀ। ਫਿਰ ਸਵੇਰੇ ਦਸ ਵੱਜ ਕੇ ਗਿਆਰਾਂ ਮਿੰਟ ਤੇ ਹੈ ਜਿਹੜੀ ਐਨੀ ਆਪਣੇ ਆਫਿਸ ਤੋਂ ਆਪਣੀ ਰਿਸਰਚ ਲੈਬ ਵੱਲ ਜਾਂਦੀ ਹੈ, ਜੋ ਦੂਸਰੀ ਬਿਲਡਿੰਗ ਦੇ ਰੂਮ ਨੰਬਰ ਜੀ ਤੇਰਾਂ 'ਚ ਸੀ। ਜਿਸ ਵਕਤ ਐਨੀ ਆਪਣੀ ਲੈਬ ਵੱਲ ਜਾ ਰਹੀ ਸੀ, ਉਹਦੇ ਹੱਥ 'ਚ ਕੁਝ ਵੱਡਾ ਜਿਹਾ ਸਮਾਨ ਹੁੰਦਾ ਆ ਤੇ ਜਦੋਂ ਪੁਲਿਸ ਉਹਨੂੰ ਜ਼ੂਮ ਕਰਕੇ ਵੇਖਦੀ ਹੈ ਤਾਂ ਉਹ ਐਨੀ ਦਾ ਇੱਕ ਰਿਸਰਚ ਜਿਹੜਾ ਪ੍ਰੋਜੈਕਟ ਸੀਗਾ। ਆਪਣੀ ਲੈਬ 'ਚ ਜਾਂਦੇ ਟਾਈਮ ਉਹ ਬਹੁਤ ਹੀ ਨਾਰਮਲ ਸੀਗੀ। ਰਸਤੇ 'ਚ ਐਨੀ ਨੂੰ ਨਾ ਤਾਂ ਕਿਸੇ ਨੇ ਰੋਕਿਆ ਤੇ ਨਾ ਹੀ ਐਨੀ ਨੇ ਕਿਸੇ ਦੇ ਨਾਲ ਕੋਈ ਗੱਲਬਾਤ ਕੀਤੀ। ਰੂਮ ਨੰਬਰ ਜੀ ਤੇਰਾਂ ਬੇਸਮੈਂਟ 'ਚ ਸੀਗਾ ਤੇ ਅਨਫੋਰਚੂਨੇਟਲੀ ਉੱਥੇ ਸਿਰਫ ਇੱਕ ਹੀ ਕੈਮਰਾ ਸੀਗਾ। ਸੀਸੀਟੀਵੀ ਫੁਟੇਜ ਜਦੋਂ ਅੱਗੇ ਵੇਖਣ ਤੋਂ ਬਾਅਦ ਪਤਾ ਚੱਲਦਾ ਆ ਕਿ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਉਸੇ ਦਿਨ ਇੱਕ ਫਾਇਰ ਅਲਾਰਮ ਵੱਜਿਆ ਸੀਗਾ, ਜਿਸ ਤੋਂ ਬਾਅਦ ਐਨੀ ਦੇ ਨਾਲ ਵਾਲੀ ਬਿਲਡਿੰਗ ਚੋਂ ਸਾਰੇ ਲੋਕੀ ਸੀਗੇ ਜਿਹੜੇ ਉਹ ਬਾਹਰ ਨਿਕਲ ਗਏ ਸੀਗੇ ਤੇ ਐਨੀ ਦੀ ਲੈਬ 'ਚ ਇੱਕ ਲੈਬ ਟੈਕਨੀਸ਼ੀਅਨ ਸੀਗਾ ਜਿਹਦਾ ਨਾਮ ਸੀਗਾ ਰੇ। ਉਸ ਦਾ ਕੰਮ ਸੀਗਾ ਲੈਬ ਦੀ ਸਾਫ਼ ਸਫਾਈ ਰੱਖਣਾ। ਜਦ ਪੁਲਿਸ ਨੇ ਰੇ ਤੋਂ ਐਨੀ ਬਾਰੇ ਪੁੱਛਿਆ ਤਾਂ ਰੇ ਨੇ ਪੁਲਿਸ ਨੂੰ ਦੱਸਿਆ ਕਿ ਜਦੋਂ ਫਾਇਰ ਅਲਾਰਮ ਵੱਜਿਆ ਸੀਗਾ ਤਾਂ ਉਹਨੇ ਐਨੀ ਨੂੰ ਹੈ ਜਿਹੜਾ ਉਹ ਬਾਹਰ ਜਾਂਦੇ ਹੋਏ ਵੇਖਿਆ ਸੀਗਾ।
ਪਰ ਫਾਇਰ ਅਲਾਰਮ ਦੇ ਟਾਈਮ ਜੋ ਸੀਸੀਟੀਵੀ ਕੈਮਰੇ 'ਚ ਜੋ ਫੁਟੇਜ ਸਾਹਮਣੇ ਆਈਆਂ ਸੀਗੀਆਂ, ਉਹਨਾਂ 'ਚ ਐਨੀ ਦਾ ਕੋਈ ਅਤਾ ਪਤਾ ਨਹੀਂ ਸੀਗਾ। ਹੁਣ ਯੂਨੀਵਰਸਿਟੀ ਕੈਂਪਸ ਦੇ ਲਗਭਗ ਸੱਤਰ ਕੈਮਰਾ ਸੀਗੇ ਜਿਹੜੇ ਲੱਗੇ ਹੋਏ ਸੀਗੇ ਉੱਥੇ, ਉਹਨਾਂ ਨੂੰ ਖੰਗਾਲਿਆ ਗਿਆ। ਕਿਸੇ ਵੀ ਫੁਟੇਜ 'ਚ ਐਨੀ ਨੂੰ ਬਾਹਰ ਨਿਕਲਦੇ ਹੋਏ ਨਹੀਂ ਸੀ ਵੇਖਿਆ ਗਿਆ। ਇਸ ਤੋਂ ਬਾਅਦ ਯੂਨੀਵਰਸਿਟੀ 'ਚ ਯੂਨੀਵਰਸਿਟੀ ਨੇ ਐਨੀ ਦੀ ਇਨਫੋਰਮੇਸ਼ਨ ਦੇਣ ਵਾਲੇ ਨੂੰ ਦਸ ਹਜ਼ਾਰ ਡਾਲਰ ਇਨਾਮ ਦੇਣ ਦੀ ਘੋਸ਼ਣਾ ਕੀਤੀ। ਹੁਣ ਤਿੰਨ ਦਿਨ ਨਿਕਲ ਗਏ ਸੀਗੇ। ਪੁਲਿਸ ਨੇ ਹਰ ਇੱਕ ਫਲੋਰ, ਰੂਮ, ਕਬਰਡਸ ਸਾਰਿਆਂ ਦੀ ਸਰਚ ਕਰਨੀ ਸ਼ੁਰੂ ਕਰਤੀ, ਕਿਉਂਕਿ ਸੀਸੀਟੀਵੀ ਕੈਮਰਾ ਸਾਫ਼ ਦੇਖਿਆ ਜਾ ਰਿਹਾ ਸੀਗਾ ਕਿ ਐਨੀ ਕਿ ਐਨੀ ਅੰਦਰ ਤਾਂ ਗਈ ਪਰ ਬਿਲਡਿੰਗ ਤੋਂ ਬਾਹਰ ਨਹੀਂ ਨਿਕਲੀ, ਕਿਉਂਕਿ ਕਿਤੇ ਵੀ ਉਹਦੀਆਂ ਫੁਟੇਜ ਨਹੀਂ ਸੀ ਮਿਲ ਰਹੀਆਂ। ਹੁਣ ਤਿੰਨ ਦਿਨ ਬਾਅਦ ਇਹ ਜਿਹੜਾ ਪੁਲਿਸ ਨੂੰ ਬੇਸਮੈਂਟ ਦੀ ਛੱਤ ਤੇ ਇੱਕ ਗ੍ਰੀਨ ਕਲਰ ਦੀ ਖੂਨ ਦੇ ਨਾਲ ਭਿੱਜੀ ਹੋਈ ਸ਼ਰਟ ਮਿਲੀ, ਤੇ ਸੇਮ ਉਸੇ ਰੰਗ ਦੀ ਜਿਹੜੀ ਸ਼ਰਟ ਸੀਗੀ ਜਿਸ ਦਿਨ ਇਹ ਸਭ ਹੋਇਆ ਉਸੇ ਦਿਨ ਐਨੀ ਨੇ ਪਾਈ ਹੋਈ ਸੀਗੀ। ਐਨੀ ਦੀ ਲੈਬ ਜੀ ਤੇਰਾਂ ਤੇ ਉਹਦੇ ਬਰਾਬਰ ਵਾਲੇ ਰੂਮ ਜੀ ਬਾਈ, ਦੋਨਾਂ ਦੇ ਆਸ-ਪਾਸ ਸੀਗੇ ਜਿਹੜੇ ਉਹ ਬਲੱਡ ਦੇ ਜਿਹੜੇ ਆ ਸਟੇਨ ਮਿਲਣੇ ਹੁਣ ਸੀਗੇ ਜਿਹੜੇ ਉਹ ਸ਼ੁਰੂ ਹੋ ਗਏ। ਤੇ ਹੁਣ ਹੋਰ ਕੀ ਹੋ ਰਿਹਾ ਸੀਗਾ, ਇੱਕ ਕੈਮੀਕਲ ਦੀ ਅਜੀਬ ਜਿਹੀ ਸਮੈਲ ਆਣੀ ਉੱਥੋਂ ਸ਼ੁਰੂ ਹੋ ਗਈ। ਹੁਣ ਪੁਲਿਸ ਸੀਗੀ ਜਿਹੜੀ, ਉਹਨੂੰ ਕ੍ਰਾਈਮ ਦਾ ਹੁਣ ਅੰਦਾਜ਼ਾ ਤਾਂ ਹੋ ਚੁੱਕਿਆ ਸੀਗਾ, ਕਿਉਂਕਿ ਉਹਨਾਂ ਦਾ ਤਾਂ ਡੇਲੀ ਦਾ ਇਹ ਕੰਮ ਆ। ਇਸ ਲਈ ਪੁਲਿਸ ਡਿਪਾਰਟਮੈਂਟ ਚੋਂ ਹੈ ਜਿਹੜੇ ਉਹ ਟ੍ਰੇਨਡ ਡੌਗ ਮੰਗਵਾਏ ਜਾਂਦੇ ਆ। ਉਸ ਤੋਂ ਬਾਅਦ ਬੇਸਮੈਂਟ ਤੋਂ ਹੀ ਰੂਮ ਨੰਬਰ ਜੀ ਬਾਈ ਤੋਂ ਇੱਕ ਲੈਬ ਦੇ ਬਰਾਬਰ ਵਾਲਾ ਰੂਮ ਸੀਗਾ ਜਿਹੜਾ, ਉੱਥੇ ਪੁਲਿਸ ਨੂੰ ਐਨੀ ਦੇ ਨੈਕਲੇਸ ਤੇ ਮੋਤੀ ਵੀ ਮਿਲਦੇ ਆ। ਹੁਣ ਪੁਲਿਸ ਦੀ ਜਿਹੜੀ ਸਰਚ ਸੀਗੀ ਉਹ ਤਾਂ ਚੱਲ ਹੀ ਰਹੀ ਸੀ, ਪੂਰੇ ਹੁਣ ਬੇਸਮੈਂਟ ਚੋਂ ਇੱਕ ਅਜੀਬ ਜਿਹੀ ਸਮੈਲ ਆ ਰਹੀ ਸੀ। ਤੇ ਹੁਣ ਕੀ ਹੁੰਦਾ ਆ, ਦਿਨ ਆਉਂਦਾ ਆ ਤੇਰਾਂ ਸਤੰਬਰ ਦੋ ਹਜ਼ਾਰ ਨੌ। ਇਸੇ ਦਿਨ ਹੀ ਐਨੀ ਦਾ ਵਿਆਹ ਸੀਗਾ ਤੇ ਪੁਲਿਸ ਡਿਪਾਰਟਮੈਂਟ ਤੇ ਟ੍ਰੇਨਡ ਡੌਗਸ ਦੀ ਮਦਦ ਦੇ ਨਾਲ ਅੱਜ ਹੀ ਦੇ ਦਿਨ ਬੇਸਮੈਂਟ ਦੀ ਜਿਹੜੀ ਜਿਹੜਾ ਲੋਕਰ ਰੂਮ ਸੀਗਾ, ਉਹਦੀ ਦੀਵਾਰ 'ਚ ਬਣੇ ਇੱਕ ਆਊਟਲੈਟ 'ਚੋਂ ਐਨੀ ਦੀ ਡੈੱਡ ਬੋਡੀ ਹੈ ਜਿਹੜੀ ਉਹ ਟੁੱਟੀ ਫੁੱਟੀ ਹਾਲਤ 'ਚ ਉਲਟੀ ਧਸੀ ਹੋਈ ਮਿਲਦੀ ਹੈ। ਐਨੀ ਦੀ ਡੈੱਡ ਬੋਡੀ ਦੇ ਨਾਲ ਉੱਥੇ ਇੱਕ ਸਰਜੀਕਲ ਗਲਵਸ ਵੀ ਮਿਲਦਾ ਆ, ਜਿਹਦੇ ਉੱਤੇ ਲਿਖਿਆ ਹੁੰਦਾ ਆ ਰੇ ਸੀ। ਹੁਣ ਪੁਲਿਸ ਹੈ ਜਿਹੜੀ ਉਹ ਰੇ ਨੂੰ ਅਰੈਸਟ ਕਰਦੀ ਹੈ ਤੇ ਉਹਦਾ ਜਿਹੜਾ ਡੀਐਨਏ ਸੈਂਪਲ ਆ ਲੈਂਦੀ ਹੈ, ਤੇ ਉਸ ਦੇ ਡੀਐਨਏ ਸੈਂਪਲ ਨੂੰ ਐਨੀ ਦੀ ਡੈੱਡ ਬੋਡੀ ਦੇ ਨਾਲ ਪਏ ਹੋਏ ਗਲਵਸ ਤੇ ਡੀਐਨਏ ਦੇ ਨਾਲ ਜਿਹੜਾ ਆ ਉਹ ਮੈਚ ਕਰਦੀ ਹੈ। ਤੇ ਪੁਲਿਸ ਨੂੰ ਰੇ ਤੇ ਵੈਸੇ ਵੀ ਕਾਫੀ ਟਾਈਮ ਪਹਿਲਾਂ ਤੋਂ ਹੀ ਸ਼ੱਕ ਹੁੰਦਾ ਆ, ਪਰ ਇੱਥੇ ਹੁਣ ਉਹ ਜਦੋਂ ਡੀਐਨਏ ਸੈਂਪਲ ਦੀ ਜਾਂਚ ਹੁੰਦੀ ਹੈ ਤਾਂ ਇੱਥੇ ਕਨਫਰਮ ਹੋ ਜਾਂਦਾ ਆ ਕਿ ਉਹ ਜਿਹੜਾ ਗਲਵਸ ਆ ਉਹ ਰੇ ਸੀ ਦਾ ਹੀ ਆ।
ਤੇ ਹੁਣ ਇਸ ਤੋਂ ਬਾਅਦ ਕੀ ਹੁੰਦਾ ਹੈ, ਜਦੋਂ ਪੁਲਿਸ ਨੂੰ ਪਹਿਲਾਂ ਤੋਂ ਹੀ ਰੇ ਤੇ ਸ਼ੱਕ ਸੀਗਾ, ਕਿਉਂਕਿ ਉਹ ਸਾਫ਼ ਲੈਬ ਦੀ ਹੈ ਜਿਹੜੀ ਉਹ ਵਾਰ-ਵਾਰ ਵਾਰ-ਵਾਰ ਸਫਾਈ ਕਰੇ ਜਾ ਰਿਹਾ ਸੀਗਾ। ਉਹਦੇ ਚਿਹਰੇ ਤੇ ਵੀ ਕੁਛ ਖਰੋਚਾਂ ਦੇ ਹੈ ਜਿਹੜੇ ਉਹ ਨਿਸ਼ਾਨ ਸੀਗੇ। ਜਦੋਂ ਪੁਲਿਸ ਉਹਨੂੰ ਪੁੱਛਦੀ ਹੈ ਕਿ ਇਹ ਸਕ੍ਰੈਚਿਸ ਕਿਵੇਂ ਪਏ ਆ ਤੇਰੇ ਫੇਸ ਤੇ, ਤਾਂ ਉਹ ਦੱਸਦਾ ਹੈ ਕਿ ਮੈਂ ਇੱਕ ਪਾਲਤੂ ਬਿੱਲੀ ਰੱਖੀ ਹੈ ਜਿਹਦੇ ਨਾਲ ਖੇਡਦੇ ਟਾਈਮ ਉਹਦਾ ਪੰਜਾ ਮੇਰੇ ਮੂੰਹ ਤੇ ਲੱਗ ਗਿਆ ਸੀਗਾ। ਹੁਣ ਪੁਲਿਸ ਸੀਗੀ ਜਿਹੜੀ ਉਹ ਰੇ ਨੂੰ ਗ੍ਰਿਫਤਾਰ ਕਰਕੇ ਇੰਟਰੋਗੇਸ਼ਨ ਦੇ ਦੌਰਾਨ ਐਨੀ ਦੇ ਬਾਰੇ ਪੁੱਛਦੀ ਹੈ, ਪਰ ਉਹ ਕੁਝ ਵੀ ਨਹੀਂ ਬੋਲਦਾ, ਉਹ ਕੁਝ ਨਹੀਂ ਦੱਸਦਾ ਕਿ ਉਹਨੇ ਸਭ ਕੁਝ ਕਿਉਂ ਕੀਤਾ। ਹੁਣ ਇੱਥੇ ਜਿਹੜੀ ਪੁਲਿਸ ਸੀਗੀ ਉਹਦੇ ਕੋਲ ਲਗਭਗ ਢਾਈ ਸੌ ਤੋਂ ਜ਼ਿਆਦਾ ਸਬੂਤ ਸੀਗੇ ਰੇ ਦੇ ਖਿਲਾਫ। ਅਗਲੇ ਦਿਨ ਐਨੀ ਦੀ ਜਦੋਂ ਪੋਸਟਮਾਰਟਮ ਰਿਪੋਰਟ ਆਈ ਤਾਂ ਪੋਸਟਮਾਰਟਮ 'ਚ ਆਇਆ ਕਿ ਐਨੀ ਨੂੰ ਗਲਾ ਦਬਾ ਕੇ ਮਾਰਿਆ ਗਿਆ ਹੈ ਤੇ ਮਰਨ ਤੋਂ ਪਹਿਲਾਂ ਐਨੀ ਨੇ ਆਪਣੇ ਆਪ ਨੂੰ ਬਚਾਉਣ ਲਈ ਕਾਫੀ ਕੋਸ਼ਿਸ਼ ਕੀਤੀ, ਕਾਫੀ ਸਟਰਗਲ ਕੀਤਾ ਤੇ ਉਹਦੇ ਨਾਲ ਇਸੇ ਦੌਰਾਨ ਕਾਫੀ ਮਾਰਪੀਟ ਵੀ ਕੀਤੀ ਗਈ ਸੀ। ਤੇ ਮਰਨ ਤੋਂ ਬਾਅਦ ਹੈ ਜਿਹੜਾ ਐਨੀ ਨੂੰ ਇੱਕ ਛੋਟੀ ਜਿਹੀ ਜਗ੍ਹਾ 'ਚ ਜਿਹੜਾ ਹੈ ਉਹਨੂੰ ਅੰਦਰ ਧਕੇਲਣ ਲਈ, ਇਸ ਲਾਸ਼ ਨੂੰ ਹੈ ਜਿਹੜਾ ਛੁਪਾਉਣ ਦੇ ਲਈ ਐਨੀ ਨੂੰ ਉਹਦੀਆਂ ਬਹੁਤ ਸਾਰੀਆਂ ਹੱਡੀਆਂ ਨੂੰ ਤੋੜਿਆ ਗਿਆ। ਇਸ ਤੋਂ ਬਾਅਦ ਸਾਰੇ ਸਬੂਤ ਸੀਗੇ ਜਿਹੜੇ ਉਹ ਕੋਰਟ ਵਿੱਚ ਪੇਸ਼ ਕੀਤੇ ਗਏ। ਰੇ ਨੂੰ ਹੈ ਜਿਹੜੀ ਉਹ ਚਾਲੀ ਸਾਲ ਦੀ ਸਜ਼ਾ ਸੁਣਾਈ ਗਈ। ਰੇ ਨੇ ਐਨੀ ਨੂੰ ਕਿਉਂ ਮਾਰਿਆ, ਇਸ ਦਾ ਰੀਜ਼ਨ ਹੈ ਜਿਹੜਾ ਇੰਟਰੋਗੇਸ਼ਨ ਦੇ ਦੌਰਾਨ ਵੀ ਹੈ ਜਿਹੜਾ ਕਲੀਅਰ ਨਹੀਂ ਹੋ ਸਕਿਆ। ਪਰ ਹਾਂ, ਕੋਰਟ 'ਚ ਜਦੋਂ ਕੇਸ ਚੱਲ ਰਿਹਾ ਸੀਗਾ ਉਸ ਦੌਰਾਨ ਇੱਕ ਵਾਰੀ ਐਵੇਂ ਹੋਇਆ ਕਿ ਰੀਜ਼ਨ ਨੂੰ ਮੈਂਸ਼ਨ ਕੀਤਾ ਗਿਆ। ਉਹ ਇਹ ਸੀਗਾ ਕਿ ਜਿਹੜਾ ਰੇ ਸੀਗਾ ਉਹ ਐਨੀ ਦੇ ਨਾਲ ਹੈ ਜਿਹੜਾ ਵਿਆਹ ਕਰਵਾਉਣਾ ਚਾਹੁੰਦਾ ਸੀਗਾ, ਪਰ ਜਿਹੜੀ ਐਨੀ ਹੈ ਉਹ ਜੋਨਾਥਨ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀਗੀ ਤੇ ਪੰਜ ਦਿਨ ਬਾਅਦ ਹੀ ਉਹਨਾਂ ਦਾ ਵਿਆਹ ਸੀਗਾ। ਤੇ ਰੇ ਨੇ ਜੈਲਸੀ ਦੇ ਚੱਲਦੇ ਹੋਏ ਕਿ ਅਗਰ ਇਹ ਮੇਰੀ ਨਹੀਂ ਹੋਈ ਤਾਂ ਇਹ ਉਹਦੀ ਵੀ ਨਹੀਂ ਹੋਏਗੀ, ਤਾਂ ਇਸੇ ਦੌਰਾਨ ਇਹ ਜਿਹੜਾ ਐਨੀ ਦੇ ਨਾਲ ਪਹਿਲਾਂ ਹੱਥਾਪਾਈ ਕੀਤੀ ਤੇ ਫਿਰ ਉਹਨੂੰ ਜਾਨ ਤੋਂ ਮਾਰ ਦਿੱਤਾ। ਤੇ ਬਸ ਇਹੀ ਜਿਹੜਾ ਇੱਕ ਰੀਜ਼ਨ ਹੈ ਜਿਹੜਾ ਬਾਅਦ 'ਚ ਪੁਲਿਸ ਦੇ ਸਾਹਮਣੇ ਨਿਕਲ ਕੇ ਆਇਆ ਸੀਗਾ। ਜੋ ਵੀ ਐਨੀ ਦੇ ਨਾਲ ਹੋਇਆ ਬਹੁਤ ਹੀ ਦੁਖਦਾਈ ਸੀ, ਕਿਸੇ ਦੇ ਨਾਲ ਐਵੇਂ ਕਦੇ ਨਾ ਹੋਏ। ਬਹੁਤ ਹੀ ਬੁਰਾ ਹੋਇਆ ਉਹਦਾ ਅੰਤ ਐਨੀ ਦਾ, ਐਨੀ ਬੁਰੀ ਮੌਤ ਉਹਨੂੰ ਮਿਲੀ। ਤੇ ਇਸ ਕੇਸ ਦੇ ਵਿੱਚ ਜਿਹੜੀਆਂ ਦੋ ਚੀਜ਼ਾਂ ਹੋਈਆਂ, ਇੱਕ ਤਾਂ ਜਿਹੜੇ ਐਨੀ ਦੀਆਂ ਰੂਮਮੇਟ ਸੀਗੀਆਂ ਉਹਨਾਂ ਨੇ ਟਾਈਮ 'ਤੇ ਜਿਹੜਾ ਪੁਲਿਸ ਨੂੰ ਇਨਫੋਰਮ ਕਰ ਦਿੱਤਾ, ਤੇ ਦੂਜੀ ਗੱਲ ਇੱਥੇ ਇਹ ਹੋਈ ਕਿ ਪੁਲਿਸ ਨੇ ਵੀ ਇਸ ਕੇਸ ਵਿੱਚ ਪੁਲਿਸ ਨੇ ਵੀ ਬਿਨਾਂ ਟਾਈਮ ਵੇਸਟ ਕੀਤੇ ਹੈ ਜਿਹੜਾ ਐਨੀ ਦੇ ਕਾਤਲਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਤੇ ਕਾਤਲ ਨੂੰ ਜਲਦ ਤੋਂ ਜਲਦ ਉਹਨਾਂ ਲੱਭ ਵੀ ਲਿਆ ਸੀਗਾ ਬਹੁਤ ਟਾਈਮ ਦੇ ਨਾਲ। ਤੇ ਇਹ ਸੀਗੀ ਐਨੀ ਦੀ ਕਹਾਣੀ, ਦਰਦਨਾਕ ਸੀਗੀ, ਬਹੁਤ ਬੁਰੀ ਮੌਤ ਉਹਨੂੰ ਮਿਲੀ।
ਤੇ ਇਸੇ ਦੇ ਨਾਲ ਹੀ ਇੱਥੇ ਕਹਾਣੀ ਆਪਾਂ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਜੇਕਰ ਤੁਸੀਂ ਐਵੇਂ ਦੀਆਂ ਕ੍ਰਾਈਮ ਸਟੋਰੀਜ਼ ਸੁਣਨ 'ਚ ਇੰਟਰਸਟਿਡ ਹੋ, ਤੁਹਾਨੂੰ ਵਧੀਆ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਸਾਨੂੰ। ਤੇ ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।